ਦੋਸਤੋ, ਰਾਤ ਦੇ ਤਕਰੀਬਨ ਅੱਠ ਵਜੇ ਸਨ। ਇੱਕ ਆਟੋ ਚਾਲਕ ਆਪਣੇ ਆਟੋ ਨਾਲ ਸੜਕ 'ਤੇ ਖੜ੍ਹਾ ਸੀ। ਉਦੋਂ ਹੀ ਇੱਕ ਕੁੜੀ, ਜਿਸ ਦੇ ਵਿਆਹ ਵਾਲੇ ਕੱਪੜੇ ਪਾਏ ਹੋਏ ਸੀ, ਗਹਿਣਿਆਂ ਨਾਲ ਲੱਦੀ ਹੋਈ, ਉਹ ਭੱਜ ਕੇ ਉਸਦੇ ਆਟੋ ਵਿੱਚ ਚੜ੍ਹ ਜਾਂਦੀ ਹੈ। ਉਸ ਨੂੰ ਆਟੋ ਚਲਾਉਣ ਲਈ ਕਹਿੰਦੀ ਹੈ। ਉਹ ਕੁੜੀ ਬੜੀ ਹੀ ਘਬਰਾਈ ਹੋਈ ਲੱਗ ਰਹੀ ਸੀ। ਆਟੋ ਚਾਲਕ ਆਟੋ ਚਲਾਉਣ ਲੱਗਦਾ ਹੈ ਤੇ ਉਸ ਨੂੰ ਪੁੱਛਣ ਲੱਗਦਾ ਹੈ ਕਿ ਤੁਸੀਂ ਕਿੱਥੇ ਜਾਣਾ ਹੈ? ਤਾਂ ਉਹ ਕਹਿਣ ਲੱਗਦੀ ਹੈ ਕਿ ਮੈਨੂੰ ਕਿਸੇ ਅਜਿਹੀ ਜਗ੍ਹਾ 'ਤੇ ਲੈ ਜਾਓ ਜਿੱਥੋਂ ਮੈਨੂੰ ਕੋਈ ਨਾ ਲੱਭ ਸਕੇ। ਆਟੋ ਵਾਲਾ ਇਹ ਸੁਣ ਕੇ ਹੈਰਾਨ ਰਹਿ ਜਾਂਦਾ ਹੈ। ਉਸਦੇ ਮੂੰਹ ਤੋਂ ਸਾਫ਼ ਪਤਾ ਲੱਗ ਰਿਹਾ ਸੀ ਕਿ ਉਹ ਬਹੁਤ ਹੀ ਘਬਰਾਈ ਹੋਈ ਹੈ ਅਤੇ ਕਿਸੇ ਤੋਂ ਲੁਕ ਰਹੀ ਹੈ। ਉਹਨੇ ਇਹ ਗੱਲ ਆਪ ਵੀ ਕਹਿ ਦਿੱਤੀ ਸੀ ਕਿ ਮੈਨੂੰ ਕਿਸੇ ਅਜਿਹੀ ਥਾਂ 'ਤੇ ਲੈ ਜਾਓ ਜਿੱਥੇ ਮੈਨੂੰ ਕੋਈ ਨਾ ਲੱਭ ਸਕੇ। ਕੌਣ ਸੀ ਇਹ ਕੁੜੀ ਤੇ ਕਿਸ ਤੋਂ ਭੱਜ ਰਹੀ ਸੀ? ਅੱਗੇ ਦੀ ਕਹਾਣੀ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਦਿੱਲੀ ਵਿੱਚ ਇੱਕ ਬਹੁਤ ਹੀ ਅਮੀਰ ਆਦਮੀ ਰਹਿੰਦਾ ਹੈ, ਜਿਸ ਦੀ ਇੱਕੋ ਇੱਕ ਧੀ ਹੈ, ਜਿਸ ਦਾ ਨਾਮ ਸੁਮਨ ਹੈ। ਸੁਮਨ ਦੀ ਮੰਮੀ ਦੀ ਮੌਤ ਕਾਫੀ ਟਾਈਮ ਪਹਿਲਾਂ ਹੋ ਗਈ ਸੀ। ਉਸਦੇ ਪਿਓ ਨੇ ਉਸਨੂੰ ਬੜੇ ਹੀ ਲਾਡਾਂ ਚਾਵਾਂ ਨਾਲ ਪਾਲਿਆ ਸੀ। ਉਹ ਸਕੂਲ ਜਾਂਦੀ ਸੀ ਤੇ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਪਰ ਅਚਾਨਕ ਜਦੋਂ ਉਹ ਸੋਲਾਂ ਸਾਲ ਦੀ ਹੁੰਦੀ ਹੈ ਤਾਂ ਇੱਕ ਦਿਨ ਕਾਰ ਐਕਸੀਡੈਂਟ ਵਿੱਚ ਸੁਮਨ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ। ਸੁਮਨ ਦੇ ਪਿਤਾ ਦੀ ਮੌਤ ਤੋਂ ਬਾਅਦ ਉਸਦੇ ਚਾਚਾ ਚਾਚੀ ਉਹਦੇ ਕੋਲ ਆ ਕੇ ਰਹਿਣ ਲੱਗਦੇ ਨੇ ਤੇ ਉਹਦਾ ਧਿਆਨ ਰੱਖਣ ਲੱਗਦੇ ਨੇ। ਉਹਦੇ ਚਾਚਾ ਚਾਚੀ ਕਾਫੀ ਲਾਲਚੀ ਕਿਸਮ ਦੇ ਇਨਸਾਨ ਸਨ। ਜਿਉਂਦੇ ਜੀ ਉਹਦੇ ਪਿਓ ਨੇ ਉਹਨਾਂ ਨੂੰ ਮੂੰਹ ਨਹੀਂ ਸੀ ਲਾਇਆ, ਪਰ ਹੁਣ ਉਸਦੀ ਮੌਤ ਤੋਂ ਬਾਅਦ ਉਹ ਉੱਥੇ ਆ ਕੇ ਰਹਿਣ ਲੱਗਦੇ ਨੇ। ਉਹਨਾਂ ਦਾ ਸਾਰਾ ਕਾਰੋਬਾਰ ਸੰਭਾਲਣ ਲੱਗ ਗਏ ਸੀ। ਭਾਵੇਂ ਸਾਰੀ ਪ੍ਰਾਪਰਟੀ ਸੁਮਨ ਦੇ ਨਾਂ ਸੀ, ਪਰ ਸੁਮਨ ਅਜੇ ਨਾਬਾਲਗ ਸੀ। ਸੁਮਨ ਦੇ ਪਿਤਾ ਕੋਲ ਦੋ ਕਾਰਖਾਨੇ ਸਨ, ਜਿਨ੍ਹਾਂ ਦਾ ਹਿਸਾਬ ਕਿਤਾਬ ਹੁਣ ਉਸਦਾ ਚਾਚਾ ਹੀ ਦੇਖਦਾ ਸੀ। ਇਸੇ ਤਰ੍ਹਾਂ ਇੱਕ ਸਾਲ ਲੰਘ ਗਿਆ ਸੀ ਤੇ ਇੱਕ ਸਾਲ ਦੇ ਅੰਦਰ ਸੁਮਨ ਆਪਣੇ ਚਾਚਾ ਚਾਚੀ ਨੂੰ ਚੰਗੀ ਤਰ੍ਹਾਂ ਜਾਣ ਗਈ ਸੀ ਕਿ ਉਹਨਾਂ ਦਾ ਇੱਥੇ ਰਹਿਣ ਦਾ ਇਰਾਦਾ ਕੀ ਹੈ ਤੇ ਉਹਨਾਂ ਦਾ ਤਾਂ ਸਿਰਫ ਪੈਸਿਆਂ ਦਾ ਹੀ ਲਾਲਚ ਸੀ ਜੋ ਉਹ ਇੱਥੇ ਸਨ। ਹੁਣ ਜਦੋਂ ਸੁਮਨ ਉਹਨਾਂ ਦਾ ਵਿਰੋਧ ਕਰਨ ਲੱਗਦੀ ਹੈ ਤਾਂ ਪਹਿਲਾਂ ਪਹਿਲਾਂ ਤਾਂ ਉਹਨੂੰ ਬੜੇ ਪਿਆਰ ਨਾਲ ਸਮਝਾਉਂਦੇ ਨੇ, ਪਰ ਜਦੋਂ ਸੁਮਨ ਨਹੀਂ ਮੰਨਦੀ, ਇੱਕ ਦਿਨ ਉਸਦੀ ਚਾਚੀ ਉਸਨੂੰ ਬਹੁਤ ਕੁੱਟਦੀ ਹੈ ਤੇ ਉਸ ਦਿਨ ਤੋਂ ਬਾਅਦ ਸੁਮਨ ਨੂੰ ਘਰ ਦੇ ਅੰਦਰ ਹੀ ਬੰਦ ਕਰਕੇ ਰੱਖਿਆ ਜਾਂਦਾ ਹੈ। ਹੁਣ ਉਸਨੂੰ ਪੜ੍ਹਨੋਂ ਵੀ ਹਟਾ ਲਿਆ ਸੀ। ਉਸਨੂੰ ਕੁੱਟ ਮਾਰ ਕੇ ਘਰ ਦੇ ਅੰਦਰ ਹੀ ਧਮਕਾ ਕੇ ਰੱਖਿਆ ਜਾਂਦਾ ਸੀ। ਉਹ ਨਹੀਂ ਸੀ ਚਾਹੁੰਦੇ ਕਿ ਸੁਮਨ ਕਿਸੇ ਬਾਹਰਲੇ ਬੰਦੇ ਨੂੰ ਮਿਲੇ ਤੇ ਉਹਨਾਂ ਬਾਰੇ ਕਿਸੇ ਨੂੰ ਦੱਸੇ। ਉਹਨਾਂ ਦੇ ਘਰ ਇੱਕ ਕੰਮ ਵਾਲੀ ਆਉਂਦੀ ਸੀ, ਜਿਹੜੀ ਕਿ ਸੁਮਨ ਦੇ ਛੋਟੇ ਹੁੰਦਿਆਂ ਤੋਂ ਹੀ ਉਹਨਾਂ ਦੇ ਘਰ ਵਿੱਚ ਕੰਮ ਕਰਦੀ ਸੀ। ਸੁਮਨ ਦੀ ਮੰਮੀ ਨਹੀਂ ਸੀ, ਇਸੇ ਲਈ ਘਰ ਦਾ ਸਾਰਾ ਕੰਮ ਉਹ ਕੰਮ ਵਾਲੀ ਹੀ ਕਰਦੀ ਸੀ। ਉਸ ਨੂੰ ਇਹ ਸਾਰੀਆਂ ਗੱਲਾਂ ਬਹੁਤ ਬੁਰੀਆਂ ਲੱਗਦੀਆਂ ਸਨ। ਉਸ ਨੂੰ ਸੁਮਨ 'ਤੇ ਬਹੁਤ ਤਰਸ ਆਉਂਦਾ ਸੀ, ਪਰ ਉਹ ਕਰ ਵੀ ਕੀ ਸਕਦੀ ਸੀ, ਉਹ ਤਾਂ ਸਿਰਫ ਇੱਕ ਕੰਮ ਵਾਲੀ ਸੀ। ਉਹਦੀ ਚਾਚੀ ਨੇ ਕੰਮ ਵਾਲੀ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜੇ ਤੂੰ ਘਰ ਦੀ ਕੋਈ ਵੀ ਗੱਲ ਬਾਹਰ ਕੀਤੀ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਇਸ ਲਈ ਉਹ ਚੁੱਪਚਾਪ ਘਰ ਦੇ ਅੰਦਰ ਕੰਮ ਕਰਦੀ ਤੇ ਸੁਮਨ 'ਤੇ ਹੋ ਰਹੇ ਅੱਤਿਆਚਾਰਾਂ ਨੂੰ ਦੇਖ-ਦੇਖ ਕੇ ਦੁਖੀ ਹੁੰਦੀ ਰਹਿੰਦੀ। ਉਸਨੇ ਸੁਮਨ ਨੂੰ ਨਿੱਕੀ ਹੁੰਦੀ ਤੋਂ ਹੀ ਪਾਲਿਆ ਸੀ। ਉਹ ਸੁਮਨ ਨੂੰ ਆਪਣੀ ਧੀ ਸਮਝਦੀ ਸੀ। ਉਸਨੂੰ ਸੁਮਨ 'ਤੇ ਬਹੁਤ ਤਰਸ ਆਉਂਦਾ ਹੈ, ਪਰ ਉਹ ਵਿਚਾਰੀ ਕਰ ਕੀ ਸਕਦੀ ਸੀ। ਉਹ ਉਸਦੇ ਚਾਚਾ ਚਾਚੀ ਤੋਂ ਡਰਦੀ ਸੀ। ਉਹ ਸੋਚਦੀ ਹੈ ਕਿ ਜਿਹੜੇ ਆਪਣੀ ਭਤੀਜੀ ਨਾਲ ਇਹ ਸਭ ਕਰ ਸਕਦੇ ਨੇ, ਉਹ ਮੇਰੇ ਨਾਲ ਕੀ ਕਰਨਗੇ। ਇਸੇ ਤਰ੍ਹਾਂ ਇੱਕ ਸਾਲ ਹੋਰ ਲੰਘ ਜਾਂਦਾ ਹੈ। ਹੁਣ ਸੁਮਨ ਅਠਾਰਾਂ ਸਾਲ ਦੀ ਹੋ ਗਈ।
ਉਸਦੇ ਚਾਚਾ ਚਾਚੀ ਇਹ ਸੋਚ ਰਹੇ ਸਨ ਕਿ ਕਿਸੇ ਅਜਿਹੇ ਮੁੰਡੇ ਨਾਲ ਕਰਵਾ ਦਿੱਤਾ ਜਾਵੇ ਕਿ ਇਸਦਾ ਵਿਆਹ ਵੀ ਹੋ ਜਾਵੇ ਤੇ ਸਾਰੀ ਪ੍ਰਾਪਰਟੀ ਵੀ ਸਾਡੇ ਕੋਲ ਰਹਿ ਜਾਵੇ। ਉਹਨਾਂ ਨੇ ਦੋ ਸਾਲ ਸੁਮਨ ਦੇ ਪੈਸਿਆਂ 'ਤੇ ਪੂਰੀ ਐਸ਼ ਕੀਤੀ ਸੀ। ਹੁਣ ਸੁਮਨ ਬਾਲਗ ਹੋ ਗਈ ਸੀ। ਉਹ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਸਨ, ਕਿਉਂਕਿ ਉਹ ਸੋਚ ਰਹੇ ਸਨ ਕਿ ਜਿਸ ਨਾਲ ਵੀ ਇਹਦਾ ਵਿਆਹ ਹੋਵੇਗਾ, ਉਹ ਤਾਂ ਪੂਰੀ ਪ੍ਰਾਪਰਟੀ ਆਪਣੇ ਨਾਂ ਕਰਵਾ ਲਵੇਗਾ, ਸਾਨੂੰ ਕੁਝ ਵੀ ਨਹੀਂ ਮਿਲੇਗਾ। ਇਸ ਲਈ ਉਹ ਸੁਮਨ ਲਈ ਕੋਈ ਅਜਿਹਾ ਮੁੰਡਾ ਲੱਭਣਾ ਚਾਹੁੰਦੇ ਹਨ ਜਿਹੜਾ ਉਹਨਾਂ ਨੂੰ ਕੁਝ ਵੀ ਨਾ ਕਹੇ ਤੇ ਚੁੱਪਚਾਪ ਘਰ ਦੇ ਅੰਦਰ ਹੀ ਰਹਿਣ ਲੱਗੇ। ਇਸ ਲਈ ਉਹ ਸੁਮਨ ਵਾਸਤੇ ਇੱਕ ਅਜਿਹਾ ਮੁੰਡਾ ਲੱਭਦੇ ਨੇ ਜਿਹੜਾ ਕਿ ਇੱਕ ਨੰਬਰ ਦਾ ਸ਼ਰਾਬੀ ਸੀ। ਉਹ ਸੋਚਦੇ ਹਨ ਕਿ ਅਸੀਂ ਇਸ ਨਾਲ ਸੁਮਨ ਦਾ ਵਿਆਹ ਕਰਵਾ ਦਿੰਦੇ ਹਾਂ ਤੇ ਇਸ ਤੋਂ ਸ਼ਰਾਬ ਦੇ ਨਸ਼ੇ ਵਿੱਚ ਸਾਰੀ ਪ੍ਰਾਪਰਟੀ ਆਪਣੇ ਨਾਮ ਕਰਵਾ ਲਵਾਂਗੇ। ਇਹ ਸਭ ਕੁਝ ਸੋਚ ਕੇ ਉਹ ਇੱਕ ਸ਼ਰਾਬੀ ਮੁੰਡੇ ਨਾਲ ਸੁਮਨ ਦਾ ਵਿਆਹ ਤੈਅ ਕਰ ਦਿੰਦੇ ਹਨ। ਸੁਮਨ ਨੂੰ ਇਹ ਸਭ ਨਹੀਂ ਸੀ ਪਤਾ ਕਿ ਮੁੰਡਾ ਕਿਹੋ ਜਿਹਾ ਹੈ। ਉਹ ਤਾਂ ਬਸ ਇਸ ਗੱਲ 'ਤੇ ਖੁਸ਼ ਸੀ ਕਿ ਜਦੋਂ ਮੇਰਾ ਵਿਆਹ ਹੋਵੇਗਾ ਤਾਂ ਮੈਂ ਆਪਣੇ ਚਾਚਾ ਚਾਚੀ ਦੀ ਕੈਦ ਤੋਂ ਛੁੱਟ ਜਾਵਾਂਗੀ। ਸੁਮਨ ਦੇ ਚਾਚਾ ਚਾਚੀ ਉਸਦੇ ਵਿਆਹ ਦੀ ਤਿਆਰੀ ਕਰਨ ਲੱਗਦੇ ਨੇ, ਪਰ ਇੱਕ ਦਿਨ ਕੰਮ ਵਾਲੀ ਨੂੰ ਮੁੰਡੇ ਬਾਰੇ ਸਾਰੀਆਂ ਗੱਲਾਂ ਦਾ ਪਤਾ ਲੱਗ ਜਾਂਦਾ ਹੈ ਤੇ ਉਹ ਇੱਕ ਨੰਬਰ ਦਾ ਸ਼ਰਾਬੀ ਹੈ। ਉਹ ਸੋਚਦੀ ਹੈ ਕਿ ਸੁਮਨ ਨਾਲ ਅਜਿਹਾ ਨਹੀਂ ਹੋਣਾ ਚਾਹੀਦਾ। ਜੇ ਸੁਮਨ ਦਾ ਵਿਆਹ ਇਸ ਸ਼ਰਾਬੀ ਨਾਲ ਹੋ ਗਿਆ ਤਾਂ ਉਸਦੀ ਪੂਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਉਹ ਸੁਮਨ ਨੂੰ ਕਈ ਵਾਰੀ ਦੱਸਣ ਦੀ ਕੋਸ਼ਿਸ਼ ਕਰਦੀ ਹੈ, ਪਰ ਚਾਚਾ ਚਾਚੀ ਦਾ ਡਰ ਉਹਨੂੰ ਰੋਕ ਲੈਂਦਾ ਹੈ। ਇਸੇ ਤਰ੍ਹਾਂ ਦਿਨ ਲੰਘਦੇ ਜਾਂਦੇ ਨੇ ਤੇ ਅੱਜ ਉਹ ਦਿਨ ਆ ਗਿਆ ਸੀ ਜਦੋਂ ਸੁਮਨ ਦਾ ਵਿਆਹ ਹੋਣਾ ਸੀ। ਸੁਮਨ ਆਪਣੇ ਵਿਆਹ ਲਈ ਪੂਰੀ ਤਰ੍ਹਾਂ ਤਿਆਰ ਸੀ। ਉਹਨੇ ਵਿਆਹ ਵਾਲਾ ਜੋੜਾ ਪਾ ਰੱਖਿਆ ਸੀ ਤੇ ਗਹਿਣਿਆਂ ਨਾਲ ਲੱਦੀ ਹੋਈ ਸੀ। ਉਹ ਆਪਣੇ ਕਮਰੇ ਵਿੱਚ ਬੈਠੀ ਸੀ ਅਤੇ ਬਰਾਤ ਵੀ ਆ ਗਈ ਸੀ। ਸਾਰੇ ਬਰਾਤੀ ਚਾਚਾ ਚਾਚੀ ਨੇ ਪੈਸੇ ਦੇ ਕੇ ਖਰੀਦੇ ਸਨ ਤੇ ਇੱਧਰ ਘਰ ਵਿੱਚ ਵੀ ਉਹਨਾਂ ਨੇ ਕਿਸੇ ਵੀ ਰਿਸ਼ਤੇਦਾਰ ਨੂੰ ਨਹੀਂ ਸੀ ਬੁਲਾਇਆ। ਉਹ ਵਿਆਹ ਸਭ ਤੋਂ ਲੁੱਕ ਕੇ ਕਰਵਾ ਰਹੇ ਸਨ, ਬਸ ਸਿਰਫ ਇਸ ਲਈ ਕਿ ਸੁਮਨ ਦਾ ਵਿਆਹ ਹੋ ਰਿਹਾ ਹੈ। ਵਿਆਹ ਵਾਲਾ ਮੁੰਡਾ ਅੱਜ ਆਪਣੇ ਵਿਆਹ ਵਾਲੇ ਦਿਨ ਵੀ ਸ਼ਰਾਬ ਪੀ ਕੇ ਆਇਆ ਹੋਇਆ ਸੀ। ਇਹ ਦੇਖ ਕੇ ਅੱਜ ਉਸ ਕੰਮ ਵਾਲੀ ਤੋਂ ਰਿਹਾ ਨਾ ਗਿਆ। ਉਹ ਭੱਜ ਕੇ ਸੁਮਨ ਦੇ ਕਮਰੇ ਵਿੱਚ ਜਾਂਦੀ ਹੈ ਤੇ ਉਸ ਨੂੰ ਸਭ ਕੁਝ ਸੱਚ ਦੱਸ ਦਿੰਦੀ ਹੈ। ਇਹ ਸਭ ਕੁਝ ਸੁਣ ਕੇ ਸੁਮਨ ਪਰੇਸ਼ਾਨ ਹੋ ਜਾਂਦੀ ਹੈ ਤੇ ਰੋਣ ਲੱਗਦੀ ਹੈ। ਉਸ ਕੰਮ ਵਾਲੀ ਨੂੰ ਪੁੱਛਦੀ ਹੈ ਕਿ ਹੁਣ ਹੁਣ ਤੁਸੀਂ ਦੱਸੋ ਮੈਂ ਕੀ ਕਰਾਂ? ਉਹ ਕਹਿੰਦੀ ਹੈ ਕਿ ਜੋ ਵੀ ਕੁਝ ਕਰਨਾ ਹੈ ਉਹ ਆਪਾਂ ਬਾਅਦ 'ਚ ਸੋਚਾਂਗੇ, ਪਹਿਲਾਂ ਤਾਂ ਤੂੰ ਇੱਥੋਂ ਭੱਜ ਜਾ ਤਾਂ ਜੋ ਇਸ ਮੁੰਡੇ ਨਾਲ ਤੇਰਾ ਵਿਆਹ ਨਾ ਹੋ ਸਕੇ। ਉਹ ਕੰਮ ਵਾਲੀ ਸੁਮਨ ਦੀ ਉੱਥੋਂ ਨਿਕਲਣ ਵਿੱਚ ਮਦਦ ਕਰਦੀ ਹੈ। ਹੁਣ ਜਦੋਂ ਚਾਚੀ ਸੁਮਨ ਨੂੰ ਲੈਣ ਉਹਦੇ ਕਮਰੇ ਵਿੱਚ ਜਾਂਦੀ ਹੈ ਤਾਂ ਸੁਮਨ ਉੱਥੇ ਨਹੀਂ ਸੀ, ਤਾਂ ਸਾਰੇ ਪਾਸੇ ਖਲਬਲੀ ਮੱਚ ਜਾਂਦੀ ਹੈ। ਸਾਰੇ ਜਣੇ ਮਿਲ ਕੇ ਸੁਮਨ ਨੂੰ ਲੱਭਦੇ ਹਨ, ਪਰ ਸੁਮਨ ਹੁਣ ਤੱਕ ਦੂਰ ਨਿਕਲ ਗਈ ਸੀ। ਉਹਨੂੰ ਇਹ ਪਤਾ ਸੀ ਕਿ ਉਹਦਾ ਚਾਚਾ ਉਸ ਨੂੰ ਨਹੀਂ ਛੱਡੇਗਾ। ਉਹ ਭੱਜਦੀ ਭੱਜਦੀ ਆਪਣੇ ਘਰ ਤੋਂ ਡੇਢ ਕੁ ਕਿਲੋਮੀਟਰ ਦੂਰ ਆ ਜਾਂਦੀ ਹੈ। ਉਹ ਚੌਰਾਹੇ 'ਤੇ ਆ ਗਈ ਸੀ। ਇੱਧਰ ਉੱਧਰ ਦੇਖਣ ਲੱਗਦੀ ਹੈ ਤਾਂ ਉਹਨੂੰ ਇੱਕ ਆਟੋ ਸੜਕ 'ਤੇ ਖੜ੍ਹਾ ਹੋਇਆ ਦਿਖਾਈ ਦਿੰਦਾ ਹੈ। ਉਹ ਜਲਦੀ ਨਾਲ ਆਟੋ ਵਿੱਚ ਬੈਠ ਜਾਂਦੀ ਹੈ ਤੇ ਉਹ ਬੜੀ ਹੀ ਘਬਰਾਈ ਹੋਈ ਸੀ। ਉਸ ਤੋਂ ਬਾਅਦ ਉਹ ਆਟੋ ਵਾਲੇ ਨੂੰ ਆਟੋ ਚਲਾਉਣ ਲਈ ਕਹਿੰਦੀ ਹੈ। ਆਟੋ ਡਰਾਈਵਰ ਵੀ ਕਾਫੀ ਟਾਈਮ ਤੋਂ ਸਵਾਰੀ ਦੀ ਉਡੀਕ ਵਿੱਚ ਬੈਠਾ ਹੋਇਆ ਸੀ। ਹੁਣ ਜਿਵੇਂ ਹੀ ਸੁਮਨ ਆਟੋ ਵਿੱਚ ਬੈਠਦੀ ਹੈ ਤਾਂ ਉਹ ਆਟੋ ਚਲਾਉਣ ਲੱਗਦਾ ਹੈ। ਉਹ ਸੜਕ ਦੇ ਅੱਗੇ ਥੋੜ੍ਹਾ ਜਿਹਾ ਅੱਗੇ ਜਾ ਕੇ ਪੁੱਛਦਾ ਹੈ ਕਿ ਮੈਡਮ, ਤੁਸੀਂ ਕਿੱਥੇ ਜਾਣਾ ਹੈ? ਸੁਮਨ ਉਸ ਨੂੰ ਕਹਿੰਦੀ ਹੈ ਕਿ ਮੈਨੂੰ ਕਿਸੇ ਐਸੀ ਥਾਂ 'ਤੇ ਲੈ ਜਾ ਜਿੱਥੇ ਮੈਨੂੰ ਕੋਈ ਨਾ ਲੱਭ ਸਕੇ।
ਕਿਉਂਕਿ ਮੇਰੇ ਪਿੱਛੇ ਕਈ ਲੋਕ ਲੱਗੇ ਹੋਏ ਨੇ। ਤੇਰੀ ਬੜੀ ਮਿਹਰਬਾਨੀ ਹੋਵੇਗੀ ਜੇ ਤੂੰ ਮੈਨੂੰ ਬਚਾ ਲਿਆ। ਤਾਂ ਇਹ ਸਭ ਕੁਝ ਸੁਣ ਕੇ ਆਟੋ ਵਾਲਾ ਹੈਰਾਨ ਹੋ ਜਾਂਦਾ ਹੈ, ਕਿਉਂਕਿ ਸੁਮਨ ਦੀ ਸ਼ਕਲ ਤੋਂ ਹੀ ਲੱਗ ਰਿਹਾ ਸੀ ਕਿ ਉਹ ਕਿਸੇ ਤੋਂ ਭੱਜ ਰਹੀ ਹੈ। ਇਹ ਸਭ ਤੋਂ ਬਾਅਦ ਉਹ ਆਟੋ ਵਾਲਾ ਡਰ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੈਡਮ, ਮੈਂ ਤਾਂ ਗਰੀਬ ਆਦਮੀ ਹਾਂ, ਮੈਨੂੰ ਕਿਸੇ ਐਸੇ ਵੈਸੇ ਚੱਕਰ 'ਚ ਨਾ ਫਸਾ ਦਿਓ। ਸੁਮਨ ਕਹਿੰਦੀ ਹੈ ਕਿ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਅਸਲ ਵਿੱਚ ਮੈਂ ਥੋੜ੍ਹੀ ਜਿਹੀ ਪਰੇਸ਼ਾਨੀ ਵਿੱਚ ਹਾਂ, ਤੁਸੀਂ ਮੈਨੂੰ ਕਿਸੇ ਸੇਫ ਜਗ੍ਹਾ 'ਤੇ ਲੈ ਜਾਵੋ, ਸਵੇਰੇ ਮੈਂ ਚਲੀ ਜਾਵਾਂਗੀ। ਆਟੋ ਵਾਲਾ ਪਹਿਲਾਂ ਤਾਂ ਮਨ੍ਹਾ ਕਰ ਰਿਹਾ ਸੀ, ਪਰ ਫਿਰ ਸੁਮਨ ਆਪਣੇ ਕੰਨ ਦੀ ਇੱਕ ਵਾਲੀ ਲਾਹ ਕੇ ਉਹਨੂੰ ਦੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਆਹ ਲੈ, ਇਹ ਸੋਨੇ ਦੀ ਹੈ, ਤੂੰ ਮੈਨੂੰ ਕਿਸੇ ਸੇਫ ਜਗ੍ਹਾ 'ਤੇ ਲੈ ਜਾ ਜਿੱਥੋਂ ਮੈਨੂੰ ਕੋਈ ਨਾ ਲੱਭ ਸਕੇ, ਸਿਰਫ ਇੱਕ ਰਾਤ ਦੀ ਗੱਲ ਹੈ। ਉਹ ਆਟੋ ਡਰਾਈਵਰ, ਜਿਸ ਦਾ ਨਾਮ ਅਸ਼ੋਕ ਸੀ, ਹੁਣ ਜਦੋਂ ਇਹ ਦੇਖਦਾ ਹੈ ਕਿ ਉਹ ਕੁੜੀ ਸੋਨੇ ਦਾ ਝੁਮਕਾ ਦੇ ਰਹੀ ਹੈ, ਇਹ ਇਹਦੀ ਕੋਈ ਵੱਡੀ ਮਜਬੂਰੀ ਹੋਵੇਗੀ, ਇਸ ਲਈ ਉਹ ਝੁਮਕਾ ਵਾਪਸ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਮੈਡਮ, ਮੈਂ ਤੁਹਾਨੂੰ ਇਹੋ ਜਿਹੀ ਜਗ੍ਹਾ 'ਤੇ ਲੈ ਜਾਵਾਂਗਾ ਜਿੱਥੋਂ ਤੁਹਾਨੂੰ ਕੋਈ ਨਾ ਲੱਭ ਸਕੇ, ਬਸ ਤੁਸੀਂ ਫਿਕਰ ਨਾ ਕਰੋ। ਅਸ਼ੋਕ ਆਪਣੇ ਆਟੋ ਨੂੰ ਚਲਾਉਂਦਾ ਰਹਿੰਦਾ ਹੈ ਤੇ ਚਲਾਉਂਦਾ ਚਲਾਉਂਦਾ ਸ਼ਹਿਰ ਤੋਂ ਬਾਹਰ ਆ ਜਾਂਦਾ ਹੈ, ਜਿੱਥੇ ਸੜਕ ਦੇ ਕਿਨਾਰੇ 'ਤੇ ਇੱਕ ਨਿੱਕਾ ਜਿਹਾ ਘਰ ਬਣਿਆ ਹੋਇਆ ਸੀ। ਇਹ ਅਸ਼ੋਕ ਦਾ ਘਰ ਸੀ, ਜਿੱਥੇ ਉਹ ਆਪਣੇ ਮਾਂ-ਪਿਓ ਨਾਲ ਰਹਿੰਦਾ ਸੀ। ਉਹ ਆਪਣੇ ਘਰ ਦੇ ਅੰਦਰ ਹੀ ਆਟੋ ਨੂੰ ਲੈ ਜਾਂਦਾ ਹੈ। ਉਹ ਸੁਮਨ ਨੂੰ ਕਹਿੰਦਾ ਹੈ ਕਿ ਮੈਡਮ, ਤੁਸੀਂ ਇੱਥੇ ਸੇਫ ਹੋ, ਇਹ ਮੇਰਾ ਘਰ ਹੈ। ਘਰ ਵਿੱਚ ਮੇਰੇ ਮੰਮੀ ਪਾਪਾ ਵੀ ਰਹਿੰਦੇ ਹਨ। ਅਸ਼ੋਕ ਦੇ ਘਰ ਵਿੱਚ ਉਸਦੇ ਮਾਂ-ਪਿਓ ਤੇ ਉਸਦੀ ਇੱਕ ਛੋਟੀ ਭੈਣ ਸੀ। ਅਸ਼ੋਕ ਆਟੋ ਚਲਾਉਂਦਾ ਸੀ, ਜਦਕਿ ਮਾਂ-ਪਿਓ ਮਿਹਨਤ ਮਜ਼ਦੂਰੀ ਕਰਦੇ ਸਨ। ਪਹਿਲਾਂ ਪਹਿਲਾਂ ਸੁਮਨ ਅਸ਼ੋਕ ਦੇ ਘਰ ਡਰਦੀ ਹੈ, ਇਹ ਤਾਂ ਮੈਨੂੰ ਆਪਣੇ ਹੀ ਘਰ ਲੈ ਆਇਆ। ਇੰਨੇ ਨੂੰ ਅਸ਼ੋਕ ਆਪਣੀ ਮੰਮੀ ਤੇ ਭੈਣ ਨੂੰ ਆਵਾਜ਼ ਲਾਉਂਦਾ ਹੈ। ਉਹ ਦੋਨੋਂ ਬਾਹਰ ਆ ਜਾਂਦੀਆਂ ਹਨ। ਹੁਣ ਜਿਵੇਂ ਸੁਮਨ ਉਹਨਾਂ ਦੋਨਾਂ ਨੂੰ ਦੇਖਦੀ ਹੈ ਤਾਂ ਉਸਦਾ ਡਰ ਘੱਟ ਜਾਂਦਾ ਹੈ। ਉਹ ਉਹਨਾਂ ਦੇ ਨਾਲ ਘਰ ਦੇ ਅੰਦਰ ਚਲੀ ਜਾਂਦੀ ਹੈ। ਘਰ ਵਿੱਚ ਅਸ਼ੋਕ ਦੇ ਘਰ ਦੇ ਸੁਮਨ ਬਾਰੇ ਪੁੱਛਦੇ ਨੇ ਤਾਂ ਅਸ਼ੋਕ ਉਹਨਾਂ ਨੂੰ ਦੱਸਦਾ ਹੈ ਕਿ ਇਹਦੇ ਮਗਰ ਕੋਈ ਪਿਆ ਹੋਇਆ ਸੀ, ਇਸ ਲਈ ਮੈਂ ਇਹਨੂੰ ਇੱਥੇ ਲੈ ਆਇਆ। ਅਸ਼ੋਕ ਦੇ ਘਰ ਦੇ ਸੁਮਨ ਨੂੰ ਹੌਸਲਾ ਦਿੰਦੇ ਨੇ। ਉਹ ਕਹਿੰਦੇ ਨੇ ਕਿ ਇੱਥੇ ਤੈਨੂੰ ਕੋਈ ਨਹੀਂ ਹੱਥ ਲਾ ਸਕਦਾ, ਜੇ ਫਿਰ ਵੀ ਤੈਨੂੰ ਕਿਸੇ ਗੱਲ ਦਾ ਡਰ ਹੈ ਤਾਂ ਆਪਾਂ ਪੁਲਿਸ ਨੂੰ ਫੋਨ ਕਰ ਦਿੰਦੇ ਹਾਂ, ਪੁਲਿਸ ਛੇਤੀ ਹੀ ਆ ਜਾਵੇਗੀ। ਪਰ ਸੁਮਨ ਪੁਲਿਸ ਨੂੰ ਬੁਲਾਉਣ ਤੋਂ ਮਨ੍ਹਾ ਕਰ ਦਿੰਦੀ ਹੈ, ਕਿਉਂਕਿ ਉਹਨੂੰ ਲੱਗ ਰਿਹਾ ਸੀ ਕਿ ਕਿਤੇ ਉਹਦੇ ਚਾਚੇ ਨੇ ਪਹਿਲਾਂ ਹੀ ਪੁਲਿਸ ਵਾਲਿਆਂ ਨੂੰ ਖਬਰ ਨਾ ਕਰ ਦਿੱਤੀ ਹੋਵੇ ਕਿ ਪੁਲਿਸ ਵਾਲੇ ਫਿਰ ਉਸਨੂੰ ਉਹਦੇ ਚਾਚੇ ਦੇ ਕੋਲ ਹੀ ਪਹੁੰਚਾ ਦੇਣ। ਇਸ ਲਈ ਸੁਮਨ ਨੇ ਮਨ੍ਹਾ ਕਰ ਦਿੱਤਾ। ਪਰ ਇਹ ਗੱਲ ਅਸ਼ੋਕ ਦੇ ਗਲ ਦੇ ਥੱਲੋਂ ਨਹੀਂ ਹੋਈ। ਅਸ਼ੋਕ ਉਸਨੂੰ ਕਹਿੰਦਾ ਹੈ ਕਿ ਚਲੋ, ਜੋ ਕੁਝ ਤੁਸੀਂ ਕਹਿ ਰਹੇ ਹੋ ਸਹੀ ਹੈ, ਤੁਹਾਡੀ ਗੱਲ ਅਸੀਂ ਮੰਨ ਲੈਂਦੇ ਹਾਂ, ਪਰ ਤੁਸੀਂ ਸਾਨੂੰ ਇਹ ਤਾਂ ਦੱਸੋ ਤੁਹਾਡੇ ਨਾਲ ਹੋਇਆ ਕੀ ਹੈ। ਸੁਮਨ ਉਹਨਾਂ ਦੇ ਘਰ ਦੇ ਵਿੱਚ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਰਹੀ ਸੀ। ਉਹਨਾਂ ਨੂੰ ਆਪਣੀ ਪੂਰੀ ਕਹਾਣੀ ਸੁਣਾਉਂਦੀ ਹੈ ਤੇ ਕਿਸ ਤਰ੍ਹਾਂ ਮੇਰੇ ਪਿਤਾ ਦੀ ਮੌਤ ਤੋਂ ਬਾਅਦ ਮੇਰੇ ਚਾਚਾ ਚਾਚੀ ਆ ਗਏ, ਜਿਨ੍ਹਾਂ ਨੂੰ ਸਿਰਫ ਮੇਰੇ ਪੈਸੇ ਨਾਲ ਪਿਆਰ ਸੀ। ਹੁਣ ਉਹ ਇੱਕ ਸ਼ਰਾਬੀ ਨਾਲ ਮੇਰਾ ਵਿਆਹ ਕਰਵਾਉਂਦੇ ਨੇ। ਇਹ ਤਾਂ ਭਲਾ ਹੋਵੇ ਸਾਡੀ ਕੰਮ ਵਾਲੀ ਦਾ, ਜੋ ਸਾਡੇ ਘਰ ਕੰਮ ਕਰਦੀ ਸੀ। ਉਹਨੇ ਟਾਈਮ ਨਾਲ ਹੀ ਮੈਨੂੰ ਸਭ ਕੁਝ ਦੱਸ ਦਿੱਤਾ, ਮੇਰੀ ਉੱਥੋਂ ਭੱਜਣ 'ਚ ਮਦਦ ਕੀਤੀ, ਨਹੀਂ ਤਾਂ ਮੇਰੀ ਪੂਰੀ ਜ਼ਿੰਦਗੀ ਬਰਬਾਦ ਹੋ ਜਾਣੀ ਸੀ। ਹੁਣ ਜਦੋਂ ਅਸ਼ੋਕ ਦੇ ਘਰਦਿਆਂ ਨੂੰ ਇਹ ਪਤਾ ਲੱਗਾ ਕਿ ਇਹ ਇੱਕ ਕਰੋੜਪਤੀ ਪਿਓ ਦੀ ਧੀ ਹੈ, ਤਾਂ ਉਹਦੀ ਖਾਤਰਦਾਰੀ ਕਰਨ ਲੱਗਦੇ ਨੇ।
ਉਸ ਨੂੰ ਵਧੀਆ ਖਾਣਾ ਬਣਾ ਕੇ ਖਵਾਉਂਦੇ ਨੇ ਤੇ ਉਹਦਾ ਹੌਸਲਾ ਵੀ ਵਧਾਉਂਦੇ ਨੇ। ਉਹ ਕਹਿੰਦੇ ਨੇ ਕਿ ਜਦੋਂ ਤੱਕ ਅਸੀਂ ਹਾਂ, ਇਸ ਘਰ ਵਿੱਚ ਤੈਨੂੰ ਕੋਈ ਹੱਥ ਨਹੀਂ ਲਾ ਸਕਦਾ। ਇਹ ਸੁਣ ਕੇ ਸੁਮਨ ਨੂੰ ਵਧੀਆ ਲੱਗਦਾ ਹੈ। ਉਹ ਸੋਚਦੀ ਹੈ ਕਿ ਚਲੋ ਕੋਈ ਪਰਿਵਾਰ ਤਾਂ ਇਹੋ ਜਿਹਾ ਹੈ ਜਿਹੜਾ ਉਹਨੂੰ ਆਪਣਾ ਸਮਝਦਾ ਹੈ। ਅਸ਼ੋਕ ਦਾ ਸਾਰਾ ਪਰਿਵਾਰ ਸੁਮਨ ਦੇ ਕੋਲ ਬਹਿ ਕੇ ਰੋਟੀ ਖਾਂਦਾ ਹੈ। ਸੁਮਨ ਹੁਣ ਉਹਨਾਂ ਨੂੰ ਆਪਣੇ ਬਚਪਨ ਦੀਆਂ ਗੱਲਾਂ ਸੁਣਾਉਂਦੀ ਹੈ। ਉਹ ਕਦੇ-ਕਦੇ ਆਪਣੇ ਬਚਪਨ ਦੀਆਂ ਸ਼ਰਾਰਤਾਂ ਨੂੰ ਯਾਦ ਕਰਕੇ ਹੱਸਣ ਲੱਗਦੀ ਹੈ ਤੇ ਕਦੇ ਆਪਣੇ ਪਿਤਾ ਦੀਆਂ ਗੱਲਾਂ ਯਾਦ ਕਰਕੇ ਰੋਣ ਲੱਗਦੀ ਹੈ। ਪਰਿਵਾਰ ਵੀ ਸੁਮਨ ਨਾਲ ਹੁਣ ਘੁਲ ਮਿਲ ਗਿਆ ਸੀ। ਸਾਰੀ ਰਾਤ ਇਸੇ ਤਰ੍ਹਾਂ ਲੰਘ ਜਾਂਦੀ ਹੈ। ਅਗਲੇ ਦਿਨ ਜਦੋਂ ਸਵੇਰ ਹੁੰਦੀ ਹੈ ਤਾਂ ਅਸ਼ੋਕ ਆਪਣਾ ਆਟੋ ਲੈ ਕੇ ਨਿਕਲਦਾ ਹੈ। ਉਹ ਸੁਮਨ ਨੂੰ ਕਹਿੰਦਾ ਹੈ ਕਿ ਜੇ ਤੁਸੀਂ ਚਾਹੋ ਤਾਂ ਇੱਕ ਦੋ ਦਿਨ ਇੱਥੇ ਹੋਰ ਰਹਿ ਸਕਦੇ ਹੋ। ਘਰੇ ਸਾਰਾ ਪਰਿਵਾਰ ਹੈ, ਜਦੋਂ ਤੱਕ ਤੇਰਾ ਦਿਲ ਕਰੇ ਤੂੰ ਇੱਥੇ ਰਹਿ ਸਕਦੀ ਹੈ। ਹੁਣ ਸੁਮਨ ਨੂੰ ਵੀ ਇਹ ਸਭ ਕੁਝ ਸੁਣ ਕੇ ਚੰਗਾ ਲੱਗਦਾ ਹੈ। ਉਹ ਉੱਥੇ ਹੀ ਰਹਿਣ ਦਾ ਫੈਸਲਾ ਕਰ ਲੈਂਦੀ ਹੈ। ਅਸ਼ੋਕ ਆਪਣੀ ਆਟੋ ਲੈ ਕੇ ਚਲਾ ਗਿਆ ਸੀ। ਸ਼ਾਮ ਨੂੰ ਜਦੋਂ ਉਹ ਵਾਪਸ ਘਰ ਆਉਂਦਾ ਹੈ ਤਾਂ ਉਸ ਨੂੰ ਸੁਮਨ ਘਰੇ ਹੀ ਮਿਲਦੀ ਹੈ। ਸੁਮਨ ਅਸ਼ੋਕ ਨੂੰ ਦੇਖ ਕੇ ਖੁਸ਼ ਹੋ ਜਾਂਦੀ ਹੈ। ਉਹ ਹੁਣ ਦਿਲ ਹੀ ਦਿਲ ਵਿੱਚ ਉਸ ਨੂੰ ਪਸੰਦ ਕਰਨ ਲੱਗੀ ਸੀ। ਉਸ ਨੂੰ ਅਸ਼ੋਕ ਦਾ ਪਰਿਵਾਰ ਵੀ ਕਾਫੀ ਚੰਗਾ ਲੱਗਿਆ। ਦਿਨੇ ਸੁਮਨ ਸਾਰਾ ਦਿਨ ਅਸ਼ੋਕ ਦੀ ਭੈਣ ਨਾਲ ਗੱਲਾਂ ਕਰਦੀ ਰਹੀ। ਉਹ ਅਸ਼ੋਕ ਦੇ ਬਾਰੇ ਵਿੱਚ ਬਹੁਤ ਗੱਲਾਂ ਕਰਦੀ ਸੀ। ਉਹ ਅਸ਼ੋਕ ਦੇ ਬਾਰੇ ਵਿੱਚ ਬਹੁਤ ਸਾਰੀਆਂ ਗੱਲਾਂ ਸੁਮਨ ਨੂੰ ਦੱਸਦੀ ਹੈ। ਹੁਣ ਸੁਮਨ ਨੂੰ ਉੱਥੇ ਰਹਿੰਦੇ ਹੋਏ ਤਿੰਨ ਦਿਨ ਬੀਤ ਗਏ ਸਨ। ਇੱਕ ਦਿਨ ਉਹ ਜਦੋਂ ਗੱਲਾਂ ਕਰ ਰਹੀਆਂ ਸਨ ਤਾਂ ਸੁਮਨ ਅਸ਼ੋਕ ਦੇ ਘਰ ਵਾਲਿਆਂ ਨਾਲ ਅਸ਼ੋਕ ਤੇ ਆਪਣੇ ਵਿਆਹ ਦੀ ਗੱਲ ਕਰਦੀ ਹੈ। ਉਸ ਨੂੰ ਇਸ ਗੱਲ ਦਾ ਪਤਾ ਸੀ ਕਿ ਅਸ਼ੋਕ ਪਹਿਲਾਂ ਆਪਣੀ ਭੈਣ ਦਾ ਵਿਆਹ ਕਰਨਾ ਚਾਹੁੰਦਾ ਹੈ, ਉਸ ਤੋਂ ਬਾਅਦ ਹੀ ਉਹ ਆਪਣੇ ਵਿਆਹ ਲਈ ਹਾਮੀ ਭਰੇਗਾ। ਜਦੋਂ ਅਸ਼ੋਕ ਦੇ ਘਰ ਦੇ ਇਹ ਸੁਣਦੇ ਨੇ ਕਿ ਸੁਮਨ ਅਸ਼ੋਕ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ ਤਾਂ ਉਸ ਨੂੰ ਨਾਂਹ ਕਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਤੂੰ ਬਹੁਤ ਅਮੀਰ ਹੈ ਤੇ ਅਸੀਂ ਬਹੁਤ ਗਰੀਬ। ਲੋਕਾਂ ਨੂੰ ਇਹ ਸਭ ਪਤਾ ਲੱਗੇਗਾ ਤਾਂ ਸਾਡੇ ਬਾਰੇ ਲੋਕ ਕੀ ਕਹਿਣਗੇ? ਤਾਂ ਲੋਕ ਸਾਡੇ ਪਰਿਵਾਰ 'ਤੇ ਉਂਗਲਾਂ ਚੁੱਕਣਗੇ ਕਿ ਅਸੀਂ ਪ੍ਰਾਪਰਟੀ ਦੇ ਲਾਲਚ ਵਿੱਚ ਆਪਣੇ ਪੁੱਤ ਦਾ ਵਿਆਹ ਉਸ ਬੇਸਹਾਰਾ ਅਮੀਰ ਕੁੜੀ ਨਾਲ ਕਰ ਦਿੱਤਾ। ਸੁਮਨ ਕਹਿੰਦੀ ਹੈ ਕਿ ਮੈਨੂੰ ਇਹਨਾਂ ਗੱਲਾਂ ਦਾ ਕੋਈ ਫਰਕ ਨਹੀਂ ਪੈਂਦਾ। ਜਦੋਂ ਦੀ ਮੈਂ ਤੁਹਾਡੇ ਘਰ ਆਈ ਹਾਂ ਤਾਂ ਮੈਨੂੰ ਇੱਥੇ ਰਹਿਣਾ ਬਹੁਤ ਵਧੀਆ ਲੱਗਦਾ ਹੈ। ਤੁਸੀਂ ਸਭ ਬਹੁਤ ਚੰਗੇ ਹੋ। ਮੇਰੇ ਚਾਚਾ ਚਾਚੀ ਨੇ ਮੇਰੀ ਪੜ੍ਹਾਈ ਵੀ ਵਿਚਕਾਰ ਹੀ ਬੰਦ ਕਰਵਾ ਦਿੱਤੀ। ਹੁਣ ਜੇ ਮੈਂ ਅਸ਼ੋਕ ਨਾਲ ਵਿਆਹ ਕਰਵਾ ਲਵਾਂਗੀ ਤਾਂ ਮੈਂ ਪੂਰੀ ਤਰ੍ਹਾਂ ਆਜ਼ਾਦ ਹੋ ਜਾਵਾਂਗੀ। ਅਸ਼ੋਕ ਦੀ ਵਜ੍ਹਾ ਨਾਲ ਮੇਰੇ ਚਾਚਾ ਚਾਚੀ ਨੂੰ ਘਰ ਤੋਂ ਕੱਢ ਕੇ ਆਪਣੀ ਪੂਰੀ ਪ੍ਰਾਪਰਟੀ 'ਤੇ ਮੈਂ ਕਬਜ਼ਾ ਕਰ ਲਵਾਂਗੀ। ਅਜੇ ਵੀ ਅਸ਼ੋਕ ਦੇ ਘਰ ਵਾਲੇ ਡਰ ਰਹੇ ਸਨ। ਉਹ ਕਹਿੰਦੇ ਨੇ ਕਿ ਤੇਰੀ ਵਜ੍ਹਾ ਨਾਲ ਸਾਡੇ ਪੁੱਤ ਨੂੰ ਕੁਝ ਹੋ ਗਿਆ, ਫਿਰ ਅਸੀਂ ਕੀ ਕਰਾਂਗੇ? ਪਰ ਅਸ਼ੋਕ ਇਹ ਗੱਲਾਂ ਸੁਣ ਲੈਂਦਾ ਹੈ। ਉਹ ਆਪਣੇ ਘਰਦਿਆਂ ਨੂੰ ਕਹਿੰਦਾ ਹੈ ਕਿ ਵਿਆਹ ਬੇਸ਼ੱਕ ਅਸੀਂ ਨਾ ਕਰਵਾਈਏ, ਪਰ ਜੇ ਮੈਂ ਇਹਦੀ ਪਰੇਸ਼ਾਨੀ ਹੱਲ ਕਰ ਸਕਦਾ ਹਾਂ ਤਾਂ ਮੈਂ ਜ਼ਰੂਰ ਕਰਾਂਗਾ। ਇਹ ਕਹਿ ਕੇ ਸੁਮਨ ਦਾ ਸਾਥ ਦੇਣ ਲਈ ਤਿਆਰ ਹੋ ਜਾਂਦਾ ਹੈ। ਉਹ ਆਪਣੇ ਪੰਦਰਾਂ ਵੀਹ ਦੋਸਤਾਂ ਨੂੰ ਇਕੱਠਾ ਕਰਕੇ ਸੁਮਨ ਦੇ ਨਾਲ ਉਹਦੇ ਬੰਗਲੇ 'ਤੇ ਪਹੁੰਚ ਜਾਂਦਾ ਹੈ। ਉੱਥੇ ਜਾ ਕੇ ਉਹ ਸੁਮਨ ਦੇ ਚਾਚਾ ਚਾਚੀ ਨਾਲ ਗੱਲ ਕਰਦਾ ਹੈ। ਪਰ ਜਦੋਂ ਉਹ ਗੁੰਡਾਗਰਦੀ 'ਤੇ ਉਤਰ ਆਉਂਦੇ ਨੇ ਤਾਂ ਅੱਗੋਂ ਅਸ਼ੋਕ ਵੀ ਆਪਣੇ ਦੋਸਤਾਂ ਨਾਲ ਮਿਲ ਕੇ ਉਹਨੂੰ ਘਰੋਂ ਬਾਹਰ ਕੱਢ ਦਿੰਦਾ ਹੈ।
ਉਹ ਕਹਿੰਦਾ ਹੈ ਕਿ ਸੁਮਨ ਹੁਣ ਪੂਰੀ ਤਰ੍ਹਾਂ ਬਾਲਗ ਹੈ ਤੇ ਉਹ ਇਸ ਪ੍ਰਾਪਰਟੀ ਦੀ ਮਾਲਕਣ ਹੈ। ਉਹ ਨਹੀਂ ਚਾਹੁੰਦੀ ਕਿ ਤੁਸੀਂ ਇਸ ਘਰ ਵਿੱਚ ਰਹੋ। ਹੁਣ ਜਦੋਂ ਸੁਮਨ ਦੇ ਚਾਚਾ ਚਾਚੀ ਇਹ ਦੇਖਦੇ ਨੇ ਕਿ ਇਹ ਪੰਦਰਾਂ ਵੀਹ ਲੋਕ ਨੇ ਤਾਂ ਕਾਫੀ ਹੱਟੇ ਕੱਟੇ ਨੇ, ਉਹ ਉੱਥੋਂ ਨਿਕਲ ਜਾਂਦੇ ਨੇ, ਕਿਉਂਕਿ ਸੁਮਨ ਵੀ ਉਹਨਾਂ ਦੇ ਨਾਲ ਸੀ ਤੇ ਉਹ ਖੁਦ ਉਹਨਾਂ ਨੂੰ ਘਰ ਚੋਂ ਬਾਹਰ ਨਿਕਲਣ ਲਈ ਕਹਿ ਰਹੀ ਸੀ। ਉਹ ਸੋਚਦੇ ਹਨ ਕਿ ਜੇ ਹੁਣ ਅਸੀਂ ਕੁਝ ਕੀਤਾ ਤਾਂ ਇਹ ਲੋਕ ਸਾਡੇ ਨਾਲ ਬਹੁਤ ਬੁਰਾ ਕਰ ਸਕਦੇ ਨੇ। ਹੁਣ ਸੁਮਨ ਉਸ ਘਰ ਦੀ ਮਾਲਕਣ ਬਣ ਗਈ ਸੀ। ਅਸ਼ੋਕ ਉਸ ਨੂੰ ਕਹਿੰਦਾ ਹੈ ਕਿ ਮੈਡਮ, ਅਸੀਂ ਤੁਹਾਡੇ ਲਈ ਇਹ ਘਰ ਖਾਲੀ ਕਰਵਾ ਦਿੱਤਾ, ਹੁਣ ਤੁਸੀਂ ਆਰਾਮ ਨਾਲ ਇੱਥੇ ਰਹਿ ਸਕਦੇ ਹੋ। ਇਹ ਕਹਿ ਕੇ ਅਸ਼ੋਕ ਉੱਥੋਂ ਜਾਣ ਦੀ ਗੱਲ ਕਰਦਾ ਹੈ, ਪਰ ਸੁਮਨ ਉਸ ਨੂੰ ਰੋਕ ਲੈਂਦੀ ਹੈ। ਉਹ ਉਸ ਨੂੰ ਵਿਆਹ ਬਾਰੇ ਪੁੱਛਣ ਲੱਗਦੀ ਹੈ। ਉਹ ਅਸ਼ੋਕ ਨੂੰ ਕਹਿੰਦੀ ਹੈ ਕਿ ਤੂੰ ਬਹੁਤ ਚੰਗਾ ਹੈ ਜਿਹਨੇ ਬਿਨਾਂ ਕਿਸੇ ਲਾਲਚ ਤੋਂ ਮੇਰੀ ਮਦਦ ਕੀਤੀ। ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਤੇਰੇ ਵਰਗਾ ਮੁੰਡਾ ਮੈਨੂੰ ਕਿਤੇ ਨਹੀਂ ਮਿਲਣਾ। ਹੁਣ ਜਦੋਂ ਅਸ਼ੋਕ ਇਹ ਸਭ ਕੁਝ ਸੁਣਦਾ ਹੈ ਤਾਂ ਉਹ ਵਿਆਹ ਕਰਵਾਉਣ ਲਈ ਹਾਂ ਕਰ ਦਿੰਦਾ ਹੈ, ਪਰ ਕਹਿੰਦਾ ਹੈ ਕਿ ਪਹਿਲਾਂ ਮੈਂ ਆਪਣੀ ਭੈਣ ਦਾ ਵਿਆਹ ਕਰਨਾ ਚਾਹੁੰਦਾ ਹਾਂ। ਸੁਮਨ ਕਹਿੰਦੀ ਹੈ ਕਿ ਮੈਨੂੰ ਇਸ ਗੱਲ ਦੀ ਕੋਈ ਪਰੇਸ਼ਾਨੀ ਨਹੀਂ, ਮੈਨੂੰ ਕੋਈ ਦਿੱਕਤ ਨਹੀਂ, ਮੇਰੇ ਕੋਲ ਬਹੁਤ ਪ੍ਰਾਪਰਟੀ ਹੈ, ਮੈਂ ਤੇਰੀ ਭੈਣ ਦੇ ਵਿਆਹ ਵਿੱਚ ਤੇਰੀ ਮਦਦ ਕਰਾਂਗੀ। ਅਸ਼ੋਕ ਹੁਣ ਇਸ ਬਾਰੇ ਆਪਣੇ ਘਰੇ ਗੱਲ ਕਰਦਾ ਹੈ, ਘਰਦੇ ਵੀ ਮੰਨ ਜਾਂਦੇ ਨੇ। ਸੁਮਨ ਪਹਿਲਾਂ ਅਸ਼ੋਕ ਦੀ ਭੈਣ ਦਾ ਵਿਆਹ ਕਰਵਾਉਂਦੀ ਹੈ ਤੇ ਬਾਅਦ ਵਿੱਚ ਅਸ਼ੋਕ ਨਾਲ ਆਪਣਾ ਵਿਆਹ ਕਰਵਾ ਲੈਂਦੀ ਹੈ। ਹੁਣ ਵਿਆਹ ਤੋਂ ਬਾਅਦ ਅਸ਼ੋਕ ਆਪਣੇ ਪੂਰੇ ਪਰਿਵਾਰ ਨਾਲ ਸੁਮਨ ਦੇ ਘਰ ਵਿੱਚ ਰਹਿਣ ਲੱਗ ਗਿਆ ਸੀ। ਸੁਮਨ ਆਪਣੀ ਅੱਗੇ ਦੀ ਪੜ੍ਹਾਈ ਪੂਰੀ ਕਰ ਲੈਂਦੀ ਹੈ। ਅਸ਼ੋਕ ਉਸਦਾ ਬਿਜ਼ਨਸ ਸੰਭਾਲਣ ਵਿੱਚ ਉਸਦੀ ਮਦਦ ਕਰਦਾ ਹੈ ਤੇ ਉਹ ਇੱਕ ਵਧੀਆ ਜ਼ਿੰਦਗੀ ਜਿਉਂਦੇ ਹਨ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।